ਉਹ ਤੋਂ ਬਾਅਦ ਹੈ ਜੋ ਇਹ ਥੱਲੇ ਮੰਦਿਰ, ਉਹ ਪਹਾੜ ਦੇ ਵਿੱਚੋਂ ਸੰਧੂਰ ਰਿਸਣਾ ਚਾਲੂ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਵੀਰੇ, ਇਹ ਮਾਤਾ ਚਿੰਤਪੁਰਨੀ ਦੀ ਅਜਿਹੀ ਕਿਰਪਾ ਆ, ਇੱਥੇ ਪਹਾੜਾਂ 'ਚ ਸੰਧੂਰ ਨਿਕਲਦਾ ਆ।
ਹਾਂਜੀ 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 ਹਾਂ, ਉਹ ਇਸ ਜਿਹੜਾ ਮਾਤਾ ਬਝਾਸਨ ਜਿੱਥੇ ਤੁਸੀਂ ਜਾ ਰਹੇ ਹੋ ਨਾ, ਉੱਥੇ ਸੰਧੂਰ ਨਿਕਲਦਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਹਿਮਾਚਲ ਦੇ ਵੀ ਲੋਕ ਆਉਂਦੇ ਨੇ, ਲਗਭਗ 10 ਤੇ 15 ਹਜ਼ਾਰ ਲੋਕ ਇੱਥੇ ਆਉਂਦੇ ਨੇ।
ਆਉਂਦੇ ਆ ਜੀ, ਠੀਕ ਹੈ।
ਹਾਂਜੀ। ਤੇ ਇੱਕ ਮੋੜ ਥੱਲੇ ਵੱਡਾ ਮੰਦਿਰ ਜਿਹੜਾ ਹੁਣ ਬਣਾਇਆ ਸਤੀ ਮਾਤਾ ਦਾ, ਉਹ ਇੱਕ ਮੋੜ ਥੱਲੇ ਆ, ਇਸ ਕਰਕੇ ਮਾਤਾ ਦੇ ਮੰਦਿਰ ਉੱਥੇ ਦੋ ਨੇ।
ਅੱਛਾ ਜੀ। ਜੀ। ਦੋ ਆ ਜੀ।
ਤੁਸੀਂ ਜਾਣਾ ਤਾਂ ਤੁਸੀਂ ਉੱਥੇ ਜਿਹੜੇ ਜੋ ਵੀ ਉੱਥੇ ਭਗਤ ਹੋਣਗੇ ਜਾਂ ਉੱਥੇ ਪੁਜਾਰੀ ਹੋਏਗਾ ਨਾ, ਉਹਨੂੰ ਬੋਲੇ ਵੀ ਅਸੀਂ ਪੁਰਾਣਾ ਮੰਦਿਰ ਵੀ ਦੇਖਣਾ।
ਜੀ, ਠੀਕ ਹੈ ਜੀ।
ਤੇ ਤੁਸੀਂ ਜੋ।
ਲੋ ਦੋਸਤੋ, ਇਹ ਪਹਾੜੀ ਏਰੀਆ ਸਾਰਾ, ਇਹ ਖੱਡ 'ਚੋਂ ਜਾਣਾ ਪੈਂਦਾ ਆ। ਮੈਂ ਅੱਗੇ ਵੀ ਦੱਸਿਆ ਕਿ ਇਹ ਸਾਰਾ ਰਸਤਾ ਖੱਡ ਦਾ ਆ, ਇਹ ਪਿੰਡ ਨੂੰ ਰਸਤਾ ਆ ਇੱਕ
ਇੱਥੇ ਚਾਂਦੀ ਦੀ ਅੱਖ ਤੇ ਜੀਭ ਵੀ ਚੜਾਈ ਜਾਂਦੀ ਹੈ।
ਚਾਂਦੀ ਦੀ ਅੱਖ, ਜੀਭ ਕਿਉਂ ਚੜਾਉਂਦੇ ਆ ਜੀ?
ਤੇ ਜੀਭ ਵੀ ਚੜਾਈ ਜਾਂਦੀ ਹੈ। ਜੀਭ ਅਸੀਂ ਇਸ ਵਾਸਤੇ ਚੜਾਉਂਦੇ ਹਾਂ ਕਿ ਜਿਹਨੇ ਛੋਟੇ ਹੁੰਦੇ ਥਥਲਾਣੇ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਵਾਸਤੇ ਬੋਲ ਨਹੀਂ ਸਕਦੇ ਉਹਨਾਂ ਵਾਸਤੇ।
ਜਾਂ ਜੇ ਬੋਲ ਨਹੀਂ ਸਕਦੇ, ਹਿਮਾਚਲ ਦੇ ਵਿੱਚ ਅਸੀਂ ਬੈਠੇ ਹਾਂ। ਬਾਕੀ ਇੱਕ ਵਾਰ ਮੈਂ ਤੁਹਾਨੂੰ ਦਰਸ਼ਨ ਜ਼ਰੂਰ ਕਰਾਉਂਗਾ ਇੱਕ ਵਾਰ ਫਿਰ ਤੋਂ। ਇਹ ਮਾਤਾ ਸਤੀ ਜੀ ਦਾ ਜਿਹੜਾ ਸਾਹਮਣੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ, ਅੱਜ ਹਿਮਾਚਲ ਦੀ ਧਰਤੀ ਤੇ ਖੜੇ ਆ ਅਸੀਂ। ਅੱਜ ਇੱਕ ਪ੍ਰਾਚੀਨ ਮੰਦਿਰ ਚੱਲੇ ਆ, ਇੱਕ ਬਹੁਤ ਵਧੀਆ ਮੰਦਿਰ ਵਾ। ਮਾਤਾ ਚਿੰਤਪੁਰਨੀ ਦੀ ਅਜਿਹੀ ਕਿਰਪਾ ਇਹ ਪਹਾੜਾਂ ਤੇ ਇਹ ਪਿੰਡਾਂ ਦੇ ਵਿੱਚ ਕਿ ਜਿਹੜਾ ਇਹ ਮੰਦਿਰਾਂ ਦੇ ਵਿੱਚੋਂ ਜਾਂ ਪਹਾੜਾਂ ਦੇ ਵਿੱਚੋਂ ਸੰਧੂਰ ਨਿਕਲਣਾ ਸ਼ੁਰੂ ਹੋ ਗਿਆ। ਜੀ ਹਾਂ, ਇਹ ਜਿਹੜੇ ਪਹਾੜ ਵਾ ਮਾਤਾ ਚਿੰਤਪੁਰਨੀ ਦੇ ਕੋਲ ਪਿੰਡ ਪੈਂਦੇ ਆ, ਇਹਨਾਂ ਚੋਂ ਮੰਦਿਰਾਂ ਚੋਂ ਸੰਧੂਰ ਨਿਕਲਦਾ ਆ। ਮਾਤਾ ਸਤੀ ਜੀ ਦਾ ਮੰਦਿਰ ਹੋਇਆ ਇੱਥੇ, ਪੁਰਾਣੀ ਹਿਸਟਰੀ ਆ ਕਹਿੰਦੇ, ਜਿੰਨੀ ਕੁ ਸਾਨੂੰ ਪਤਾ ਆ ਜਾਂ ਜਿੰਨੀ ਕੁ ਪਤਾ ਲੱਗੀ ਆ। ਮਾਤਾ ਸਤੀ ਹੋਏ ਆ, ਉਹਨਾਂ ਦਾ ਮੰਦਿਰ ਵਾ, ਇੱਕ ਮੰਦਿਰ ਪੁਰਾਣਾ ਆ ਪ੍ਰਾਚੀਨ, ਇੱਕ ਨਵਾਂ ਮੰਦਿਰ ਬਣਿਆ ਆ। ਜਿਹੜਾ ਸੰਧੂਰ ਪਹਾੜ ਆ ਸੰਧੂਰ ਵਾਲਾ, ਉਹ ਪੁਰਾਣੇ ਮੰਦਿਰ ਦੇ ਕੋਲ ਵਾ। ਬਾਕੀ ਇਹ ਜਿਹੜਾ ਬਲੌਗ ਵਾ, ਮੈਂ ਇੱਕ ਗੱਲ ਹੋਰ ਦੱਸ ਦਵਾਂ, ਅਸੀਂ ਹਿਮਾਚਲ ਦੌਲਤਪੁਰ ਤੋਂ ਤਕਰੀਬਨ 10 ਤੋਂ 12 ਕਿਲੋਮੀਟਰ ਦੂਰ ਖੜੇ ਆ ਮਾਤਾ ਚਿੰਤਪੁਰਨੀ ਦੇ ਕੋਲ। ਇਹ ਪਹਾੜਾਂ ਦੇ ਵਿੱਚ ਜਾਂ ਇਸ ਮੰਦਿਰ ਤੇ ਕਹਿੰਦੇ ਜਿਹੜਾ ਬੰਦਾ ਵੀ ਆਉਂਦਾ ਨਾ, ਗੁੰਗਾ ਬੋਲਾ, ਉਹ ਆ ਕੇ ਬੋਲਣ ਲੱਗ ਜਾਂਦਾ। ਇਸ ਮੰਦਿਰ ਦੇ ਵਿੱਚ ਅਜਿਹਾ ਪਹਿਲਾ ਮੰਦਿਰ ਆ, ਜਾਂ ਪਹਿਲਾ ਤਾਂ ਨਹੀਂ ਕਹਿ ਸਕਦੇ, ਮਤਲਬ ਬਹੁਤ ਮੰਦਿਰ ਆ ਜਿੱਥੇ ਜੀਭ ਚੜ੍ਹਦੀ ਆ ਤੇ ਅੱਖਾਂ ਚੜ੍ਹਦੀਆਂ ਆ, ਚਾਂਦੀ ਦੀਆਂ ਅੱਖਾਂ ਤੇ ਚਾਂਦੀ ਦੀ ਜੀਭ ਚੜ੍ਹਦੀ ਹੈ। ਜਿਹੜਾ ਬੰਦਾ ਬੋਲ ਨਹੀਂ ਸਕਦਾ, ਇੱਥੇ ਕਹਿੰਦੇ ਜੀਭ ਚੜ੍ਹਾ ਦੇਵੇ ਤਾਂ ਬੋਲਣ ਲੱਗ ਜਾਂਦਾ ਜਾਂ ਥਥਲਾਉਂਦਾ ਆ। ਤੇ ਜਿਹਨੂੰ ਦੀਦਾ ਨਹੀਂ ਹੈਗਾ, ਜੇ ਉਹ ਆਪਣੀ ਇੱਥੇ ਅੱਖ ਚਾੜ੍ਹ ਦੇਵੇ ਚਾਂਦੀ ਦੀ ਤਾਂ ਉਹਨੂੰ ਦਿਖਣਾ ਸ਼ੁਰੂ ਹੋ ਜਾਂਦਾ। ਅਜਿਹੀ ਕਿਰਪਾ ਆ। ਇੱਕ ਵਾਰੀ ਵਿਊ ਚੈੱਕ ਕਰੋ, ਇਹ ਮਾਹੌਲ ਕਿੰਨਾ ਸ਼ਾਂਤੀਮਈ ਆ। ਇਹ ਪਹਾੜਾਂ ਦਾ ਪਾਣੀ ਆ, ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਅਸੀਂ ਜਦੋਂ ਹਿਮਾਚਲ ਤੋਂ ਆਉਂਦੇ ਆ ਨਾ, ਦੌਲਤਪੁਰ ਤੋਂ, ਇਹ ਇੱਕ ਤਾਂ ਚੱਲ ਜਾਂਦੇ ਆ ਆਪਾਂ ਮਾਤਾ ਚਿੰਤਪੁਰਨੀ ਨੂੰ ਜਾਂਦੇ ਆ ਇਹ ਹਿਮਾਚਲ ਦੇ ਵਿੱਚੋਂ, ਇਹ ਵੀ ਰੋਡ ਹੈਗੀ ਆ। ਤੇ ਜਦੋਂ ਅਸੀਂ ਜਾਂਦੇ ਆ ਤਾਂ ਰਸਤੇ ਦੇ ਵਿੱਚ ਪਿੰਡ ਪਰਥੀ ਕਲਾਂ ਆਉਂਦਾ ਆ, ਉੱਥੋਂ ਬੋਰਡ ਲੱਗਾ ਹੋਇਆ ਮਾਤਾ ਸਤੀ ਜੀ ਦਾ ਮੰਦਿਰ, ਤੇ ਤੁਸੀਂ ਕਿਸੇ ਨੂੰ ਪੁੱਛ ਕੇ ਇੱਥੇ ਆ ਸਕਦੇ ਆ। ਬਾਕੀ ਜਲਦੇ ਜਲਦੇ ਗੱਲਬਾਤ ਵੀ ਕਰਾਂਗੇ, ਤੁਹਾਨੂੰ ਵਿਊ ਵੀ ਦਿਖਾਵਾਂਗੇ ਸੋਹਣੇ ਸੋਹਣੇ। ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਸਾਡੀ ਮਿਹਨਤ, ਤੁਹਾਡਾ ਸਿਰਫ ਇੱਕ ਸਬਸਕ੍ਰਾਈਬ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਰਸਤਾ ਚੈੱਕ ਕਰੋ, ਇਹ ਸਾਡੇ ਪੰਜਾਬ 'ਚ ਵੀ ਪਹਾੜਾਂ 'ਚੋਂ ਪਾਣੀ ਆਉਂਦਾ, ਪਰ ਇੱਧਰ ਜ਼ਿਆਦਾ ਆ ਪਾਣੀ, ਰੱਬ ਜਾਣੇ ਕਿਉਂ, ਪਰ ਬਹੁਤ ਜ਼ਿਆਦਾ ਪਾਣੀ ਆ। ਦੇਖੋ ਕਿੱਦਾਂ ਵਹਾਅ ਆ ਰਸਤਿਆਂ ਦਾ, ਤੇ ਕਾਫੀ ਔਖਾ ਵੀ ਹੋ ਰਿਹਾ ਬਾਈਕ ਚਲਾਉਣਾ। ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਪਿੰਡ ਦੀ ਵੀ ਕੋਈ ਸਟੋਰੀ ਹੁੰਦੀ ਹੈ ਨਾ, ਤੇ ਸਾਡੇ ਨਾਲ ਸ਼ੇਅਰ ਜ਼ਰੂਰ ਕਰ ਸਕਦੇ ਹੋ। ਸਾਡਾ ਇੰਸਟਾਗ੍ਰਾਮ ਵੀ ਹੈਗਾ Karam Saini Vlogs, ਤੇ YouTube, Facebook ਵੀ ਹੈਗਾ Karam Saini Vlogs। ਮੈਂ ਹਰੇਕ ਬੰਦੇ ਦਾ ਮੈਸੇਜ ਦਾ ਰਿਪਲਾਈ ਕਰਦਾ ਆ, ਚਾਹੇ ਉਹ ਮੈਨੂੰ ਇੰਸਟਾ ਤੇ ਕਰੇ, ਚਾਹੇ ਫੇਸਬੁੱਕ ਤੇ ਕਰੇ। ਤੇ ਬਾਕੀ ਤੁਸੀਂ ਕੋਈ ਵੀ ਤੁਹਾਡੇ ਪਿੰਡ ਦੀ ਸਟੋਰੀ ਆ, ਤੁਹਾਡੇ ਸ਼ਹਿਰ ਦੀ ਸਟੋਰੀ ਆ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਆ। ਅਸੀਂ ਆਵਾਂਗੇ, ਵੀਡੀਓ ਬਣਾਵਾਂਗੇ ਤੇ ਸ਼ੇਅਰ ਕਰਾਂਗੇ। ਇਹ ਮੰਦਿਰ ਨੂੰ ਜਿਹੜਾ ਜਾਣ ਵਾਲਾ ਰਸਤਾ ਨਾ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਨਾ ਦਰਖਤ ਦੇਖੋਗੇ ਜਿਨ੍ਹਾਂ ਦੀ ਜੜ੍ਹਾਂ ਨਾ ਅਜੀਬ ਆ, ਭੂਤਾਂ ਦੀਆਂ ਲੱਤਾਂ ਵਰਗੀਆਂ ਜੜ੍ਹਾਂ ਆ ਅਲੱਗ-ਅਲੱਗ। ਇੱਥੇ ਅਜਿਹਾ ਮਤਲਬ ਦੇਖਣ ਨੂੰ ਮਿਲਦਾ, ਬੰਦਾ ਇੱਕ ਤਰ੍ਹਾਂ ਦਾ ਡਰ ਜਾਂਦਾ। ਦੇਖੋ ਸਾਹਮਣੇ ਇਦਾਂ ਦਾ ਦਰਖਤ ਵਾ, ਦੂਜੇ ਪਾਸੇ ਪਹਿਲਾਂ ਵੀ ਉੱਧਰ ਸੀਗਾ, ਅੱਗੇ ਵੀ ਅਜਿਹੇ ਦਰਖਤ ਵਾ ਜਿੱਦਾਂ ਬੰਦਾ ਪੁੱਠਾ ਲਟਕਿਆ ਹੁੰਦਾ ਨਾ, ਅਜਿਹੇ ਦਰਖਤ ਆਉਂਦੇ ਆ। ਤੇ ਬਾਕੀ ਇੱਕ ਗੱਲ ਹੋਰ, ਜਦੋਂ ਤੁਸੀਂ ਰਸਤੇ ਤੇ ਆਉਂਦੇ ਆ ਨਾ, ਤੁਸੀਂ ਐਵੇਂ ਭੁੱਲ ਨਾ ਜਾਇਓ, ਇਹ ਜਿਹੜੇ ਰਸਤੇ ਆ ਨਾ, ਮੰਦਿਰ ਦੀ ਇੱਕ ਪਹਿਚਾਣ ਆ। ਜਦੋਂ ਤੁਸੀਂ ਮੋੜ ਮੁੜਦੇ ਆ ਨਾ ਉੱਥੇ ਮੰਦਿਰ ਤੋਂ, ਜਿੱਥੇ ਤੱਕ ਇਹ ਪਾਣੀ ਜਾਣਾ ਆ, ਸਮਝ ਲਿਓ ਉਹ ਮੰਦਿਰ ਦੀ ਨਿਸ਼ਾਨੀ ਆ। ਜਿੱਥੇ ਤੱਕ ਇਹ ਮੰਦਿਰ ਜਾਊਗਾ, ਪਾਣੀ ਆਊਗਾ, ਉਹ ਮੰਦਿਰ ਦੇ ਕੋਲੋਂ ਹੋ ਹੋ ਕੇ ਜਾਂਦਾ ਆ। ਇਹ ਮੰਦਿਰ ਦੀ ਨਿਸ਼ਾਨੀ ਆ। ਤੇ ਬਾਕੀ ਬਣੇ ਰਹੋ, ਚੱਲਦੇ ਆ ਅੱਗੇ। ਦੇਖੋ ਕਿੰਨਾ ਰਿਸਕ ਵਾ, ਬਾਈ ਜੀ ਹੁਣੀ ਰਿਸਕ ਲੈ ਕੇ ਜਾ ਰਹੇ ਆ। ਪਾਣੀ ਪਾਣੀ ਆ, ਬਹੁਤ ਸ਼ਾਨਦਾਰ ਮਾਹੌਲ ਆਲੇ ਦੁਆਲੇ।
ਲੋ ਦੋਸਤੋ, ਇਹ ਪਹਾੜੀ ਏਰੀਆ ਸਾਰਾ, ਇਹ ਖੱਡ 'ਚੋਂ ਜਾਣਾ ਪੈਂਦਾ ਆ। ਮੈਂ ਅੱਗੇ ਵੀ ਦੱਸਿਆ ਕਿ ਇਹ ਸਾਰਾ ਰਸਤਾ ਖੱਡ ਦਾ ਆ। ਇਹ ਪਿੰਡ ਨੂੰ ਰਸਤਾ ਆ ਇੱਕ, ਇਹ ਕੱਚਾ ਰਸਤਾ ਆ। ਜੇ ਤੁਸੀਂ ਘੁੰਮ ਕੇ ਆਉਣਾ ਆ, ਤੁਸੀਂ 3 ਕਿਲੋਮੀਟਰ ਅੱਗੇ ਦੀ ਜਾ ਕੇ ਨਾ ਇਸ ਪਿੰਡ ਨੂੰ ਘੁੰਮ ਕੇ ਵੀ ਆ ਸਕਦੇ ਆ। ਮੈਨੂੰ ਬੇਸਿਕਲੀ ਇਹ ਪਿੰਡ ਨਹੀਂ ਪਤਾ ਜਿੱਥੇ ਮਾਤਾ ਜੀ ਦਾ ਮੰਦਿਰ ਵਾ, ਪਰ ਪਿਰਥੀਪੁਰ ਦੇ ਵਿੱਚੋਂ ਲੰਘ ਕੇ ਆਉਣਾ ਪੈਂਦਾ, ਸ਼ਾਇਦ ਮਸੀਹਾਂ ਪਿੰਡ ਪੈਂਦਾ ਆ। ਬਾਕੀ ਜਾ ਕੇ ਸਾਰਾ ਉੱਥੇ ਪਤਾ ਕਰਾਂਗੇ। ਮੈਂ ਐਡਰੈਸ ਤਾਂ ਦੱਸਿਆ ਕਿ ਤੁਸੀਂ ਗੁੰਮਰਾਹ ਨਾ ਹੋਵੋ, ਤੇ ਕਈ ਲਿਖਦੇ ਕੁਝ ਹੋਰ ਵਾ, ਪਿੰਡ ਕੋਈ ਹੋਰ ਹੁੰਦਾ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਅੱਜ ਸੱਚਾਈ ਪਤਾ ਕਰਦੇ ਆ ਕਿ ਸੰਧੂਰ ਦੀ ਕੀ ਸੱਚਾਈ ਆ। ਤੇ ਆਹ ਦੇਖੋ ਜੀ ਪਾਣੀ, ਇਹ ਮੀਂਹ ਪੈ ਕੇ ਹਟਿਆ, ਇੱਕ ਦਿਨ ਹੋ ਗਿਆ। ਤੇ ਕਹਿੰਦੇ ਪਹਾੜਾਂ ਦਾ ਪਾਣੀ ਆ। ਪਿੱਛੇ ਮੈਂ ਪਤਾ ਕੀਤਾ ਸੀ ਬਾਈ ਜੀ ਹੁਣਾਂ ਤੋਂ, ਉਹ ਕਹਿੰਦੇ ਪਹਾੜਾਂ ਦਾ ਬਾਈ ਪਾਣੀ ਨਿਕਲਦਾ ਆ। ਤੇ ਦੇਖੋ ਰਸਤੇ। ਚਲੋ ਦੋਸਤੋ, ਚੱਲਦੇ ਆ ਅੱਗੇ, ਮਿਲਦੇ ਆ ਮੰਦਿਰ 'ਚ ਜਾ ਕੇ। ਸਾਨੂੰ ਭਾਈ ਸਾਹਿਬ ਹੁਣੀ ਮਿਲੇ ਸੀਗੇ, ਐਕਚੁਅਲੀ ਮੈਂ ਭੁੱਲ ਗਿਆ ਸੀਗਾ। ਇਹ ਰਸਤਾ ਬੇਸਿਕਲੀ ਸਾਰਾ ਹੀ ਖੱਡ ਦਾ ਆ। ਭਾਜੀ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਭਾਜੀ ਕੀ ਸਟੋਰੀ ਆ? ਕਹਿੰਦੇ ਮਾਤਾ ਚਿੰਤਪੁਰਨੀ ਦੀ ਅਜਿਹੀ ਕਿਰਪਾ ਆ, ਇੱਥੇ ਪਹਾੜਾਂ 'ਚ ਸੰਧੂਰ ਨਿਕਲਦਾ ਆ।
ਹਾਂਜੀ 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 ਹਾਂ, ਉਹ ਇਸ ਜਿਹੜਾ ਮਾਤਾ ਬਜਾਸਨ ਜਿੱਥੇ ਤੁਸੀਂ ਜਾ ਰਹੇ ਹੋ ਨਾ, ਉੱਥੇ ਸੰਦੂਰ ਨਿਕਲਦਾ।
ਹਾਂਜੀ। ਅੱਛਾ ਜੀ। ਭਾਜੀ ਕੀ ਹਿਸਟਰੀ ਹੈ ਇਸ ਮੰਦਿਰ ਦੀ ਜੀ?
ਤੇ ਇਹ ਕਹਿੰਦੇ ਸਤੀ ਮਾਤਾ ਦਾ ਮੰਦਿਰ ਹੈਗਾ।
ਅੱਛਾ ਜੀ।
ਤੇ ਕੋਈ ਦੁਲਹਨ ਸਤੀ ਹੋਈ ਹੈ ਇੱਥੇ।
ਅੱਛਾ ਜੀ।
ਤੇ ਰਾਜਪੂਤਾਂ ਦੇ ਮੰਦਿਰ ਹੈਗਾ ਇਹ।
ਹਾਂ।
ਤੇ ਸਤੀ ਮਾਤਾ ਜੋ ਹੈ ਉਹ ਰਾਜਪੂਤ ਮੰਨਦੇ ਨੇ ਔਰ ਪੰਜਾਬ ਦੇ ਵੀ ਕਾਫੀ ਲੋਕ ਕਹਿੰਦੇ ਨੇ।
ਹਾਂਜੀ। ਠੀਕ ਹੈ ਜੀ।
ਇਹਦੀ ਸਟੋਰੀ ਇਹ ਸੁਣਾਉਂਦੇ ਨੇ ਕਿ ਇਹਦੇ ਕਿ ਕੋਈ ਪਹਿਲੇ ਜਿਸ ਵੇਲੇ ਬਰਾਤਾਂ ਜਾਂਦੀਆਂ ਸੀ ਨਾ, ਉਹ ਬੰਦੇ ਡੋਲੀਆਂ 'ਤੇ ਲੈ ਕੇ ਜਾਂਦੇ ਸੀ।
ਹਾਂਜੀ। ਬਿਲਕੁਲ, ਹਾਂਜੀ ਹਾਂਜੀ।
ਤੇ ਕੋਈ ਦੁਲਹਨ ਡੋਲੀ 'ਤੇ ਲੈ ਕੇ ਜਾ ਰਹੇ ਥੇ ਇਸੀ ਨਾਲੇ 'ਤੇ, ਉਸ ਟਾਈਮ ਸੜਕ ਨਹੀਂ ਹੁੰਦੀ ਸੀ, ਖੱਡਾਂ ਸੀਗੀਆਂ।
ਅੱਛਾ, ਇੱਦਾਂ ਖੱਡਾਂ ਹੀ ਸੀਗੀਆਂ। ਠੀਕ ਹੈ ਜੀ।
ਤੇ ਉੱਥੇ ਕੋਈ ਇੱਕ ਸਿੱਧਾ ਬੰਦਾ ਸੀ, ਮਤਲਬ ਉਹਦੇ ਅਲਪ ਬੁੱਧੀ, ਅਲਪ ਬੁੱਧੀ।
ਅਲਫ ਬੁੱਧੀ। ਠੀਕ ਹੈ ਜੀ।
ਸੋ ਉਹ ਉੱਥੇ ਕਿਤੇ ਪਸ਼ੂ ਚਾਰ ਰਿਹਾ ਥਾ।
ਅੱਛਾ ਜੀ।
ਤੇ ਉਹਨਾਂ ਨੇ ਦੁਲਹਨ ਦੀ ਡੋਲੀ ਉੱਥੇ ਰੱਖੀ, ਪਾਣੀ ਪੂਣੀ ਪੀਤਾ। ਤੇ ਉਹਨੂੰ ਕਹਿੰਦੇ, ਉਹ ਬੰਦਾ ਜਿਹੜਾ ਬੰਦਾ ਸੀਗਾ ਉਹ ਅਲਪ ਬੁੱਧੀ, ਉਹ ਕਹਿਣ ਲੱਗਾ ਇਹਦੇ ਵਿੱਚ ਕਿਆ ਹੈ?
ਹਾਂ।
ਬੋਲੇ ਦੁਲਹਨ ਹੈ।
ਹਾਂ।
ਉਹ ਬੋਲਦਾ ਮੈਨੂੰ ਦੇ ਦਿਓ।
ਅੱਛਾ।
ਬੋਲਿਆ ਕਿ ਤੂੰ ਇਹ ਸਾਹਮਣੇ ਵਾਲੀ ਪਹਾੜੀ ਹੈ, ਇਹਦੇ ਚੜ੍ਹ ਕੇ ਤੂੰ ਛਾਲ ਮਾਰ ਦੇਗਾ ਤੇ ਅਸੀਂ ਦੁਲਹਨ ਤੈਨੂੰ ਦੇ ਦੇਣੀ।
ਹਾਂ।
ਉਸ ਬੰਦੇ ਨੇ ਉਸ ਪਹਾੜੀ 'ਤੇ ਚੜ੍ਹ ਕੇ ਛਾਲ ਮਾਰਤੀ ਤੇ ਕਹਿੰਦੇ ਬੰਦਾ ਮਰ ਗਿਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਡੋਲੀ ਜੋ ਚੱਕਣ ਲੱਗੇ ਤੇ ਉਹ ਚੱਕੀ ਨਹੀਂ ਗਈ, ਤੇ ਇਹਨੂੰ ਇੱਥੇ ਹੀ ਸਤੀ ਕਰ ਦਿੱਤਾ ਸੀ ਉਸ ਦੁਲਹਨ ਨੂੰ ਉਸ ਬੰਦੇ ਦੇ ਨਾਲ।
ਅੱਛਾ ਜੀ।
ਤੇ ਉਸ ਤੋਂ ਬਾਅਦ ਉੱਥੇ ਇੱਕ ਪਹਾੜੀ 'ਚ, ਇਸ ਪਹਾੜੀ 'ਚੋਂ ਛਾਲ ਮਾਰੀ ਥੀ ਉਹਨਾਂ ਨੇ, ਉਸ ਪਹਾੜੀ 'ਚੋਂ ਅੱਜ ਵੀ ਸੰਦੂਰ ਨਿਕਲਦਾ।
ਹਾਂਜੀ। ਸੰਦੂਰ ਨਿਕਲਦਾ।
ਹਾਂ, ਤੁਸੀਂ ਜਾਓ ਉੱਥੇ ਦੇਖੋ, ਉਸ ਪਹਾੜੀ ਦੇ ਥੱਲੇ ਪਾਣੀ ਦੇ ਵਿੱਚੋਂ ਸੰਦੂਰ ਨਿਕਲਦਾ।
ਅੱਛਾ ਜੀ। ਕਿਆ ਬਾਤ ਹੈ ਜੀ।
ਉਹ ਅਜੇ ਇੱਥੋਂ ਲਗਭਗ 1.5 ਤੇ 2 ਕਿਲੋਮੀਟਰ ਅੱਗੇ ਹੋਰ ਹੈ।
ਠੀਕ ਹੈ ਜੀ।
ਤੇ ਬੜੇ ਇੱਥੇ ਜਦੋਂ ਇੱਥੇ ਹਰ ਸਾਲ ਜੱਗ ਕੀਤਾ ਜਾਂਦਾ, ਜਿੱਥੇ ਪੰਜਾਬ ਦੇ ਲੋਕ ਵੀ ਆਉਂਦੇ ਨੇ ਤੇ ਹਿਮਾਚਲ ਦੇ ਵੀ ਲੋਕ ਆਉਂਦੇ ਨੇ।
ਅੱਛਾ ਜੀ। ਠੀਕ ਹੈ ਜੀ।
ਲਗਭਗ 10 ਤੇ 15 ਹਜ਼ਾਰ ਲੋਕ ਇੱਥੇ ਆਉਂਦੇ ਨੇ।
ਆਉਂਦੇ ਆ ਜੀ।
ਹਾਂਜੀ, ਤੇ ਉਹ ਹੁਣ ਨਵਰਾਤਰਿਆਂ ਦਾ ਜੋ ਪਹਿਲਾ ਸੰਡੇ ਰਵੀਵਾਰ ਆਏਗਾ, ਉਸ ਦਿਨ ਇੱਥੇ ਜੋ ਹੈ ਹੁਣ ਜੋ ਮਾਰਚ ਮਹੀਨੇ ਦੇ ਲਾਸਟ 'ਚ ਨਵਰਾਤੇ ਆਉਂਦੇ ਨੇ, ਉੱਥੇ ਪਹਿਲੇ ਸੰਡੇ ਦੇ ਵਿੱਚ ਇੱਥੇ ਜੱਗ ਕੀਤਾ ਜਾਏਗਾ।
ਠੀਕ ਹੈ। ਹਾਂਜੀ। ਜੀ। ਜਾ ਕੀਤਾ ਜਾਂਦਾ।
ਹਾਂਜੀ,
ਭਾਜੀ, ਰੋਡ ਆ ਵੀ ਜਾਂਦੀ ਆ, ਪਰਲੇ ਪਾਸੇ ਵੀ ਰੋਡ ਆ ਕੋਈ?
ਐਕਚੁਅਲੀ 'ਚ ਇਹ ਰੋਡ ਜਿਹੜੀ ਹੈਗੀ ਹੈ, ਜੌੜਬੜ ਤੋਂ ਆਉਂਦੀ ਹੈ ਉੱਪਰੋਂ ਨਾ, ਜੌੜਬੜ ਤੋਂ।
ਜੋੜਬੜ ਤੋਂ। ਇੱਕ ਵਾਰੀ ਮੇਰੇ ਦਰਸ਼ਕਾਂ ਨੂੰ ਨਾ ਪ੍ਰੋਪਰ ਐਡਰੈਸ ਦੱਸ ਦਿਓ, ਲੋਕਾਂ ਨੂੰ ਨਾ ਐਵੇਂ ਗੁੰਮਰਾਹ ਕੀਤਾ ਜਾਂਦਾ ਆ।
ਜੀ ਜੀ।
ਕੋਈ ਕਹਿੰਦਾ ਜੀ ਇਹ ਪੰਜਾਬ 'ਚ ਪੈਂਦਾ ਆ, ਇਹ ਹਿਮਾਚਲ 'ਚ ਆ।
ਨਹੀਂ ਨਹੀਂ, ਹਿਮਾਚਲ 'ਚ, ਪ੍ਰੋਪਰ ਹਿਮਾਚਲ ਡਿਸਟ੍ਰਿਕਟ ਊਨਾ ਦੇ ਵਿੱਚ ਪੈਂਦਾ।
ਦੌਲਤਪੁਰ ਤੋਂ ਕਿੰਨੇ ਕਿਲੋਮੀਟਰ ਵਾ ਇਹ?
ਲਗਭਗ 5 ਕਿਲੋਮੀਟਰ ਹੈਗਾ ਜੀ, 5 5.5 ਕਿਲੋਮੀਟਰ।
ਲਗਭਗ 5 ਮੀਲ। ਬੰਦਾ ਪਹਿਲਾਂ ਪਰਥੀਪੁਰ ਆਉਂਦਾ ਜੀ, ਉਹ ਤੋਂ ਅੱਗੇ?
ਪਹਿਲੇ ਪਿਰਥੀਪੁਰ ਆਏਗਾ। ਇੱਕ ਪਿਰਥੀਪੁਰ ਦਾ ਜਿਹੜਾ ਰੋਡ ਜੌੜਬੜ ਨੂੰ ਜਾਂਦਾ, ਉੱਥੇ ਰਸਤੇ ਦੇ ਵਿੱਚ ਇੱਕ ਪੁਲੀ ਆਉਂਦੀ ਹੈ, ਉਸ ਪੁਲੀਆ ਦੇ ਉੱਪਰ ਇੱਕ ਬੋਰਡ ਲੱਗਿਆ, ਮਾਤਾ ਸਤੀ ਬੁਝਾਸਣ ਦੇਵੀ, ਤੇ ਉੱਥੋਂ ਤੁਸੀਂ ਜੋ ਹੈ ਰਾਈਟ ਸਾਈਡ ਨੂੰ ਸਨਾਲੇ 'ਚ ਉਤਰ ਜਾਣਾ ਤੇ ਇਹ ਸਿੱਧਾ ਜੋ ਹੈ ਇਹੀ ਸੜਕ ਜੋ ਹੈ।
ਜੀ। ਮਾਤਾ ਸਤੀ ਜੀ ਦਾ। ਜੀ। ਠੀਕ ਹੈ ਜੀ। ਇਹੀ ਰੋਡ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਰਸਤੇ 'ਚ ਇੱਕ ਪ੍ਰੇਮਨੰਦ ਜੀ ਦਾ ਮੰਦਿਰ ਆਉਂਦਾ ਪਹਿਲਾਂ, ਠੀਕ ਹੈ, ਉਹ ਵੀ ਪ੍ਰਾਚੀਨ ਮੰਦਿਰ ਆ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਪ੍ਰੇਮਾਨੰਦ ਜੀ ਦਾ ਮੰਦਿਰ ਆਉਂਦਾ। ਹਾਂਜੀ ਹਾਂਜੀ ਹਾਂਜੀ
ਤੇ ਆਹੀ ਸੜਕ ਜਾਂਦੀ ਆ, ਤਕਰੀਬਨ ਇੱਥੋਂ 2 ਤੋਂ 2.5 ਕਿਲੋਮੀਟਰ ਵਾ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਜਾ ਕੇ ਤੁਸੀਂ ਜਿੱਦਾਂ ਜਿੱਦਾਂ ਪੱਥਰ ਵਾ ਇਹ, ਇਹਨਾਂ ਥਰੂ ਹੀ ਰਸਤਾ ਜਾਂਦਾ ਆ ਜੀ।
ਹਾਂਜੀ ਹਾਂਜੀ, ਇਹਨਾਂ ਥਰੂ ਹੀ ਜਾਂਦਾ। ਫਿਰ ਉਸ ਤੋਂ ਅੱਗੇ ਮੰਦਿਰ ਮਾਤਾ ਜੀ ਜਿੱਥੇ ਹੈਗਾ ਨਾ ਜੀ, ਇੱਥੇ ਮੰਦਿਰ ਦੋ ਨੇ, ਇਹ ਵੀ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਕਿ ਜਿਹੜਾ ਜੀ ਅਸਲੀ ਮੰਦਿਰ ਹੈ ਨਾ, ਉਹ ਮੈਂ ਜਿਹੜੇ ਤੁਹਾਨੂੰ ਦੱਸ ਰਿਹਾ ਨਾ ਜਿੱਥੇ ਸੰਧੂਰ ਨਿਕਲਦਾ ਪਹਾੜੀ ਚੋਂ, ਅਸਲੀ ਮੰਦਿਰ ਮਾਤਾ ਦਾ ਉਹੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂ ਹਾਂਜੀ। ਅੱਛਾ ਜੀ।
ਪਰ ਉਸ ਮੰਦਿਰ ਨੂੰ ਭਗਤ ਜਨ ਵੱਡਾ ਕਰਨੇ ਦੇ ਵਾਸਤੇ ਕਰ ਰਹੇ ਥੇ, ਤਾਂ ਜਿਹੜੇ ਉੱਥੇ ਜ਼ਮੀਨ ਦੇ ਮਾਲਕ ਥੇ ਉਹਨਾਂ ਨੇ ਮਨਾ ਕਰਤਾ ਥਾ।
ਜੀ। ਠੀਕ ਹੈ ਜੀ।
ਫਿਰ ਉਹ ਉਹਨਾਂ ਨੇ ਮੰਦਿਰ ਜੋ ਹੈ ਇੱਕ ਮੋੜ ਥੱਲੇ ਵੱਡਾ ਮੰਦਿਰ ਜਿਹੜਾ ਹੁਣ ਬਣਾਇਆ ਸਤੀ ਮਾਤਾ ਦਾ, ਉਹ ਇੱਕ ਮੋੜ ਥੱਲੇ, ਇਸ ਕਰਕੇ ਮਾਤਾ ਦੇ ਮੰਦਿਰ ਉੱਥੇ ਦੋ ਨੇ।
ਅੱਛਾ ਜੀ। ਜੀ। ਦੋ ਆ ਜੀ।
ਤੁਸੀਂ ਜਾਣਾ ਤਾਂ ਤੁਸੀਂ ਉੱਥੇ ਜੋ ਵੀ ਉੱਥੇ ਭਗਤ ਹੋਣਗੇ ਜਾਂ ਉੱਥੇ ਪੁਜਾਰੀ ਹੋਏਗਾ ਨਾ, ਉਹਨੂੰ ਬੋਲੇ ਵੀ ਅਸੀਂ ਪੁਰਾਣਾ ਮੰਦਿਰ ਵੀ ਦੇਖਣਾ, ਤੇ ਤੁਸੀਂ ਜੋ ਹੈ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਮੰਦਿਰ।
ਜੀ। ਠੀਕ ਹੈ ਜੀ। ਜਿੱਥੇ ਪਹਿਲਾਂ ਸੰਧੂਰ ਨਿਕਲਦਾ ਆ, ਉਹ ਉਰਲੇ ਪਾਸੇ ਆ, ਉਹ ਇਹ ਤੋਂ ਅੱਗੇ ਆ।
ਹਾਂਜੀ ਹਾਂਜੀ, ਉਹ ਅੱਗੇ ਹੈ ਜੀ, ਉਹ ਅੱਗੇ ਹੈ।
ਅੱਛਾ ਜੀ।
ਪਹਿਲੇ ਆਉਣਾ ਤੋਂ ਜਿਹੜਾ ਹੁਣ ਨਵਾਂ ਮੰਦਿਰ ਬਣਿਆ ਨਾ, ਉਹ ਆਉਣਾ
ਉਹ ਆਉਣਾ ਆ, ਉਹ ਤੋਂ ਕਿੰਨਾ ਅੱਗੇ ਕਿੰਨਾ ਮੰਦਿਰ ਹੈਗਾ ਜੀ?
ਲਗਭਗ 600 ਮੀਟਰ, 600 ਮੀਟਰ, ਹਾਂ, 500 ਤੋਂ 600 ਮੀਟਰ।
ਲਗਭਗ 600 ਮੀਟਰ। ਤੇ ਭਾਜੀ, ਜੰਗਲੀ ਜਾਨਵਰ ਹੈ ਇਹ ਜੰਗਲਾਂ 'ਚ?
ਜੰਗਲਾਂ 'ਚ ਪੂਰੇ ਜੰਗਲੀ ਜਾਨਵਰ ਨੇ, ਸਾਂਬਰ ਵਗੈਰਾ ਹੈ, ਇਹਦੇ 'ਚ ਤੇਂਦੂਆ ਵੀ ਹੈਗਾ ਤੇ ਬਾਕੀ ਜੰਗਲੀ ਜਾਨਵਰ ਸਾਰੇ ਨੇ ਇੱਥੇ।
ਅੱਛਾ ਜੀ। ਸਾਰੇ ਆ ਨਾ।
ਹਾਂ, ਮੌਂਕੀ ਵਗੈਰਾ ਸਭ, ਲੰਗੂਰ ਸਭ, ਹਰ ਚੀਜ਼ ਹੈ, ਹਿਰਨ, ਪਾੜਾ, ਕੱਕੜ।
ਠੀਕ ਹੈ ਜੀ। ਉਹ ਮੈਂ ਅੱਗੇ ਦੇਖਿਆ ਕਿ ਬੰਗਲਾ ਬਹੁਤ ਵੱਡਾ ਜਿਹਾ ਸੀਗਾ ਨਾ, ਅਜੀਬ ਤਰ੍ਹਾਂ ਦੇ ਜਾਨਵਰ ਹੈਗੇ ਆ।
ਅੱਜ ਹਾਂ,
ਸਾਡੇ ਉੱਥੇ ਪੰਜਾਬ 'ਚ ਵੀ ਬਹੁਤ ਹੈਗੇ ਆ ਤੇਂਦੂਆ ਵਗੈਰਾ ਤਾਂ।
ਅੱਛਾ ਅੱਛਾ ਅੱਛਾ, Thank you ਜੀ, thank you.
ਤੇ ਸ਼ੁਕਰੀਆ ਭਾਜੀ, ਧੰਨਵਾਦ ਜੀ। ਲਓ ਦੋਸਤੋ, ਆ ਗਏ ਆ। ਇਹ ਜਿਹੜਾ ਮੰਦਿਰ ਆ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਉਹ ਪ੍ਰਾਚੀਨ ਮੰਦਿਰ ਆ ਜਿੱਥੋਂ ਸੰਧੂਰ ਨਿਕਲਦਾ ਆ। ਸੰਧੂਰ ਇਹ ਪਹਾੜਾਂ ਚੋਂ ਨਿਕਲਦਾ ਆ। ਤੁਹਾਨੂੰ ਸੰਧੂਰ ਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਮੈਂ ਇੱਕ ਗੱਲ ਹੋਰ ਦੱਸ ਦਵਾਂ ਕਿ ਆਹ ਰੋਡ ਪੱਕੀ ਆਉਂਦੀ ਆ, ਜੋ ਬਾਈ ਜੀ ਉਹਨਾਂ ਦੱਸਿਆ ਸੀਗਾ। ਤੁਸੀਂ ਇੱਧਰ ਦੀ ਪੱਕੇ ਆ ਸਕਦੇ ਆ, ਕੁਛ ਵੀ ਇੱਦਾਂ ਦਾ ਨਹੀਂ ਹੈਗਾ ਕਿ ਪਹਾੜੀ ਰਸਤਾ ਹੈ ਜਾਂ ਤੁਸੀਂ ਆ ਨਹੀਂ ਸਕਦੇ। ਇਹ ਰੋਡ ਖੱਡੋ ਖੱਡ ਆਉਂਦੀ ਆ। ਤੇ ਪਹਿਲਾਂ ਚੱਲਦੇ ਆ ਮੰਦਿਰ ਦੇ ਵਿੱਚ, ਤੁਹਾਨੂੰ ਮੰਦਿਰ ਦੇ ਦਰਸ਼ਨ ਦੀਦਾਰ ਕਰਾਉਂਦੇ ਆ। ਤੇ ਆਹ ਦੇਖੋ ਪਾਣੀ ਪਹਾੜਾਂ ਦਾ, ਕਹਿੰਦੇ ਇਕੱਠਾ ਪਾਣੀ ਸਿੰਮਦਾ, ਇਹ ਜਿਹੜਾ ਪਹਾੜਾਂ ਦਾ ਜਾਣ ਲੱਗਾ ਆ।
ਆਵਾਜ਼ ਚੈੱਕ ਕਰੋ। ਤੇ ਆਹ ਮਾ ਬਾਬਾ ਮੰਦਰ ਵਾ, ਮੈਨੂੰ ਲੱਗਦਾ ਮੈਂ ਚਾਬੀ ਕੱਢਣਾ ਭੁੱਲ ਗਿਆ ਮੋਟਰਸਾਈਕਲ ਦੀ। ਚਲੋ ਦੋਸਤੋ, ਕਰਾਉਂਦੇ ਆ ਦਰਸ਼ਨ ਤੇ ਬਾਕੀ ਜੇ ਪੁਜਾਰੀ ਜੀ ਹੋਣਗੇ ਤਾਂ ਗੱਲਬਾਤ ਜ਼ਰੂਰ ਕਰਾਂਗੇ। ਓਹੋ ਹੋ ਹੋ ਹੋ, ਪੈਰ ਥੋੜਾ ਜਿਹਾ ਪੈਰ ਮਿਸ ਹੋ ਗਿਆ ਸੀਗਾ, ਗਿੱਲਾ ਹੋ ਗਿਆ ਪੈਰ। ਚਲੋ ਕੋਈ ਨਹੀਂ, ਬਾਈ ਜੀ ਹੁਣੀ ਹੈਗੇ ਆ। ਤੇ ਲਓ ਜੀ ਬਾਈ, ਪੈਂਦਾ ਤਾਂ ਨਹੀਂ ਇਹ? ਆ ਪਿਆਰ ਹੀ ਕਰਦਾ ਬਸ। ਚਲੋ ਜੀ, ਅਸੀਂ ਵੀ ਇਹਨੂੰ ਪਿਆਰ ਕਰਨ ਵਾਲੇ ਹੀ ਆ। ਦੋਸਤੋ, ਇਹ ਮੰਦਿਰ ਵਾ, ਇਹਨਾਂ ਪਹਾੜਾਂ ਚੋਂ ਸੰਧੂਰ ਨਿਕਲਦਾ। ਹੈਗੇ ਵੀਰੇ ਪੁਜਾਰੀ ਜੀ? ਉਹ ਦੋਸਤੋ, ਮਾਤਾ ਸਤੀ ਜੀ ਦਾ ਮੰਦਿਰ ਤੇ ਕਰੋ ਦਰਸ਼ਨ। ਸੁਣਨ ਵਾਸਤੇ ਮਿਲਿਆ ਸੀ ਇੱਥੇ ਹਰੇਕ ਚੀਜ਼ ਚੜ੍ਹਦੀ ਆ, ਹਰੇਕ ਚੀਜ਼। ਕਰੋ ਜੀ ਦਰਸ਼ਨ। ਜੈ ਮਾਤਾ ਦੀ। ਲਓ ਜੀ, ਬਾਕੀ ਬਾਈ ਜੀ ਹੁਣੀ ਹੈਗੇ ਆ ਜੇ, ਇਹਨਾਂ ਦੇ ਫਾਦਰ ਸਾਹਿਬ ਤਾਂ ਅੱਜ ਨਹੀਂ ਹੈਗੇ ਇੱਥੇ, ਉਹ ਗਏ ਹੋਏ ਆ ਮੈਰਿਜ ਤੇ। ਬਾਕੀ ਆਪਾਂ ਸਾਰੀ ਹਿਸਟਰੀ ਬਾਈ ਜੀ ਹੁਣਾਂ ਤੋਂ ਪੁੱਛ ਲੈਣੀ ਆ, ਇਹ ਮੰਦਿਰ ਦਾ ਇਤਿਹਾਸ ਕੀ ਆ, ਕਦੋਂ ਤੋਂ ਇਹ ਮੰਦਿਰ ਬਣਿਆ ਹੋਇਆ ਆ।
ਇਹਨੂੰ ਪਤਾ ਕਰ ਲੈਂਦੇ ਇੱਕ ਵਾਰੀ।
ਲੋ ਦੋਸਤੋ, ਅਸੀਂ ਆ ਗਏ ਆ ਮੰਦਿਰ ਦੇ ਵਿੱਚ। ਇਹ ਬਾਈ ਜੀ ਹੁਣੀ ਇਸ ਮੰਦਿਰ ਦੇ ਵਿੱਚ ਸੀਗੇ। ਤੇ ਵੀਰੇ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਵੀਰ ਜੀ, ਤੁਸੀਂ ਇਸ ਮੰਦਿਰ ਦੇ ਵਿੱਚ ਹੁੰਦੇ ਹੋ?
ਨਹੀਂ ਸਰ, ਮੇਰੇ ਫਾਦਰ ਹੁੰਦੇ ਨੇ ਇੱਥੇ, ਉਹ ਅੱਜ ਕਿਤੇ ਗਏ ਹੋਏ ਨੇ ਤੇ ਉਸ ਕਰਕੇ ਮੈਂ, ਹਾਂਜੀ, ਉਹ ਤੋਂ ਮੇਨ ਪੁਜਾਰੀ।
ਅੱਛਾ ਜੀ, ਅੱਛਾ ਜੀ, ਉਹ ਪੁਜਾਰੀ ਆ ਇੱਥੇ। ਤੇ ਵੀਰੇ ਕੀ ਨਾਂ ਆਪਣਾ?
ਮੇਰਾ ਨਾਮ ਰਿਤਿਕ ਹੈ ਜੀ।
ਰਿਤਿਕਾ। ਵੀਰ ਜੀ, ਆਪਾਂ ਕਿਸ ਲੋਕੇਸ਼ਨ ਤੇ ਬੈਠੇ ਆ, ਇਹ ਕਿਹਨਾਂ ਦਾ ਮੰਦਿਰ ਵੱਜਦਾ ਆ?
ਇਹ ਆਪਾਂ ਬੈਠੇ ਹਾਂ ਬੇੜਾ ਭਟੇੜਾ।
ਅੱਛਾ ਜੀ,
ਹਾਂਜੀ, ਤੇ ਇਹ ਵੱਜਦਾ ਹੈ ਰਾਜਪੂਤ ਤੇ ਸਾਰੀ ਕਮਿਊਨਿਟੀ ਦਾ ਮੰਦਿਰ ਵੱਜਦਾ ਹੈ। ਸਤੀ।
ਮਾਤਾ ਸਤੀ ਦਾ ਮੰਦਿਰ ਆ।
ਹਾਂਜੀ।
ਵੀਰ ਜੀ, ਕੀ ਸਟੋਰੀ ਸੀ, ਕੀ ਇਸ ਮੰਦਿਰ ਦਾ ਇਤਿਹਾਸ ਵਾ? ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ ਕਿ ਅਸੀਂ ਅੱਜ ਆਏ ਸੀ ਹੁਸ਼ਿਆਰਪੁਰ ਤੋਂ, ਇਸ ਮੰਦਿਰ ਦਾ ਕੀ ਕੀ ਇਤਿਹਾਸ ਆ ਜੀ?
ਇੱਕ ਵਾਰੀ ਇੱਥੋਂ ਨਾ ਇੱਕ ਬਰਾਤ ਜਾ ਰਹੀ ਸੀ ਤੇ ਉੱਪਰ ਇੱਕ ਗਾਂ ਚਰਾਉਣ ਵਾਲਾ ਬੰਦਾ ਸੀਗਾ, ਥੋੜ੍ਹਾ ਦੁਰਬੁੱਧੀ ਸੀਗਾ ਤੇ ਉਹਨੇ ਇੱਕ ਮਜ਼ਾਕ ਮਜ਼ਾਕ 'ਚ ਹੀ ਥੱਲੇ
ਅੱਛਾ ਜੀ, ਅੱਛਾ ਜੀ, ਅੱਛਾ ਜੀ। ਦੁਰਬੁੱਧੀ ਆਪਾਂ ਉਹਨੂੰ ਕਹਿ ਸਕਦੇ ਜਿਹੜੇ ਬੰਦੇ ਨੂੰ ਮਤਲਬ ਜਿਹੜਾ ਸਿੱਧੇ ਹੁੰਦੇ ਆ।
ਸਿੱਧੇ ਹੁੰਦੇ ਆ, ਇੱਥੋਂ ਡੋਲੀ ਜਾ ਰਹੀ ਸੀ ਤੇ ਉਹਨੇ ਉੱਪਰੋਂ ਕਿਹਾ ਕਿ ਇਹ ਜੋ ਡੋਲੀ ਹੈ ਇਹ ਮੈਨੂੰ ਦੇ ਦਿਓ।
ਠੀਕ ਹੈ ਜੀ। ਅੱਛਾ ਜੀ,
ਅਤੇ ਜਿਹੜੇ ਥੱਲੇ ਬੰਦੇ ਸੀਗੇ, ਉਹਨੇ ਕਿਹਾ ਵੀ ਅਸੀਂ ਤੈਨੂੰ ਇਹ ਡੋਲੀ ਦੇ ਦਿਆਂਗੇ ਅਗਰ ਤੂੰ ਉੱਪਰੋਂ ਥੱਲੇ ਛਾਲ ਮਾਰ ਦੂੰਗਾ।
ਅੱਛਾ ਜੀ। ਠੀਕ ਹੈ ਜੀ।
ਉਹਨੇ ਉੱਪਰੋਂ ਥੱਲੇ ਛਾਲ ਮਾਰਤੀ ਅਤੇ ਉਹਦੇ ਬਾਅਦ ਜੋ ਡੋਲੀ ਸਮੇਤ ਜਿਹੜੀ ਬਰਾਤ ਸੀਗੀ, ਉਹ ਬੰਦੇ ਦੀ ਡੈਥ ਹੋ ਗਈ ਸੀ ਅਤੇ ਉਹਦੇ ਬਾਅਦ ਉਹ ਜੋ ਬਰਾਤ ਸੀ ਪੂਰੀ, ਉਹ ਇੱਥੇ ਹੀ ਛਪਨ ਹੋ ਗਈ ਸੀ।
ਉਹ ਬੰਦੇ ਦੀ ਡੈਥ ਹੋ ਗਈ ਸੀ ਹਨਾ? ਅੱਛਾ ਜੀ। ਅੱਛਾ ਜੀ।
ਉਹ ਤੋਂ ਬਾਅਦ ਹੈ ਜੋ ਇਹ ਥੱਲੇ ਮੰਦਿਰ, ਉਹ ਪਹਾੜ ਦੇ ਵਿੱਚੋਂ ਸੰਧੂਰ ਰਿਸਣਾ ਚਾਲੂ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਵੀਰੇ ਇਹ ਜਿਹੜਾ ਪਹਾੜੀ ਥੱਲੇ ਸੰਧੂਰ ਨਿਕਲਦਾ, ਆਪਾਂ ਦਰਸ਼ਕੋ ਉਹ ਵੀ ਤੁਹਾਨੂੰ ਸੰਧੂਰ ਵੀ ਦਿਖਾਵਾਂਗੇ। ਐਸੀ ਮਾਤਾ ਦੀ ਕਿਰਪਾ ਆ ਇੱਥੇ ਸੰਧੂਰ ਨਿਕਲਦਾ ਆ ਕਹਿੰਦੇ, ਜਿਹੜਾ ਹਨੂਮਾਨ ਜੀ ਦਾ ਸੰਧੂਰ ਹੁੰਦਾ। ਕਿੱਦਾਂ ਦਾ ਸੰਧੂਰ, ਰੰਗ ਕਿੱਦਾਂ ਦਾ ਵੀਰੇ?
ਉਹਦਾ ਔਰੇਂਜ ਕਲਰ ਦਾ ਹੁੰਦਾ ਥੋੜ੍ਹਾ ਨਾ।
ਔਰੇਂਜ ਕਲਰ ਦਾ ਰੰਗ ਆ ਕਹਿੰਦੇ ਸੰਧੂਰ ਦਾ, ਉਹ ਵੀ ਦਰਸ਼ਨ ਕਰਾਵਾਂਗੇ। ਵੀਰੇ ਹੋਰ ਕੀ ਮਾਨਤਾ ਹੈ ਇਸ ਮੰਦਿਰ ਦੀ? ਲੋਕੀ ਆ ਸਾਹਮਣੇ ਚੂੜੇ ਵੀ ਹੈਗੇ ਆ, ਹੋਰ ਇੱਥੇ ਹੋਰ ਕੀ ਚੜਾਵਾ ਚੜਦਾ ਜਾਂ ਕੀ ਕੁਛ ਹੈਗਾ ਜੀ?
ਇੱਥੇ ਚਾਂਦੀ ਦੀ ਅੱਖ ਅਤੇ ਜੀਭ ਵੀ ਚੜ੍ਹਾਈ ਜਾਂਦੀ ਹੈ।
ਚਾਂਦੀ ਦੀ ਅੱਖ, ਜੀਭ ਕਿਉਂ ਚੜਾਉਂਦੇ ਆ ਜੀ?
ਅਤੇ ਜੀਭ ਵੀ ਚੜ੍ਹਾਈ ਜਾਂਦੀ ਹੈ। ਜੀਭ ਅਸੀਂ ਇਸ ਵਾਸਤੇ ਚੜ੍ਹਾਉਂਦੇ ਹਾਂ ਕਿ ਜਿਹਨੇ ਛੋਟੇ ਹੁੰਦੇ ਥਥਲਾਣੇ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਵਾਸਤੇ ਬੋਲ ਨਹੀਂ ਸਕਦੇ ਉਹਨਾਂ ਵਾਸਤੇ।
ਜਾਂ ਜੇ ਬੋਲ ਨਹੀਂ ਸਕਦੇ ਉਹਨਾਂ ਵਾਸਤੇ?
ਅਤੇ ਅੱਖ ਅਸੀਂ ਤਾਂ ਚੜ੍ਹਾਉਂਦੇ ਹਾਂ ਕਿ ਜਿਹਨਾਂ ਦੀ ਕਿਤੇ ਨਿਗ੍ਹਾ ਥੋੜ੍ਹੀ ਕਮਜ਼ੋਰ ਹੈ, ਉਹਦੇ ਵਾਸਤੇ ਚੜ੍ਹਾਉਂਦੇ ਹਾਂ।
ਅੱਛਾ ਜੀ।
ਅਤੇ ਬਾਕੀ ਚੂੜਾ ਤਾਂ ਚੜ੍ਹਾਉਂਦੇ ਹਾਂ ਵੀ ਜਿੱਦਾਂ ਕੋਈ ਨਵਾਂ ਵਿਆਹ ਕਰਾ ਕੇ ਆਉਂਦੇ, ਉਹ ਫਿਰ ਜਦੋਂ ਲੜਕੀ ਉੱਥੋਂ ਤੋਂ ਆਉਂਦੀ ਹੈ ਤਾਂ ਉਹ ਇੱਥੋਂ ਆ ਕੇ ਚੂੜਾ ਚੜ੍ਹਾ ਕੇ ਆਪਣਾ ਜੋ ਵੀ ਹੈ ਸਟਾਰਟ ਇੱਥੋਂ ਤੋਂ ਨਿਆ ਸ਼ੁਰੂ ਤੋਂ ਕਰਦੀ ਆ।
ਠੀਕ ਹੈ। ਹਾਂਜੀ। ਅੱਛਾ ਜੀ। ਕਰਦੇ ਆ।
ਹਾਂਜੀ।
ਠੀਕ, ਇਹ ਇਸ ਮੰਦਿਰ ਦੀ ਹਿਸਟਰੀ ਆ ਦੋਸਤੋ। ਤੇ ਅਸੀਂ ਹਿਮਾਚਲ ਦੇ ਵਿੱਚ ਬੈਠੇ ਆ। ਤੇ ਵੀਰ ਜੀ ਕਿੰਨੇ ਸੌ ਸਾਲ ਹੋ ਗਏ ਹੋਣਗੇ? 1000 ਤੋਂ ਸਾਲ ਉੱਪਰ ਹੋ ਗਏ ਜੀ ਇਹ?
ਹਾਂਜੀ, 1000 ਤੋਂ 2 ਸਾਲ ਉੱਪਰ ਹੈ।
1000 ਸਾਲ ਪੁਰਾਣਾ ਮੰਦਿਰ ਆ, ਪ੍ਰਾਚੀਨ ਮੰਦਿਰ ਆ, ਮਾਤਾ ਸਤੀ ਜੀ ਦਾ ਮੰਦਿਰ ਆ। ਤੇ ਇੱਥੇ ਰੋਡ ਵਗੈਰਾ ਵੀ ਚੜ੍ਹਦੇ ਆ?
ਹਾਂਜੀ, ਉਹ ਵੀ ਚੜ੍ਹਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਇਹ ਹਿਮਾਚਲ ਦੇ ਵਿੱਚ ਅਸੀਂ ਬੈਠੇ ਆ। ਬਾਕੀ ਇੱਕ ਵਾਰ ਮੈਂ ਤੁਹਾਨੂੰ ਦਰਸ਼ਨ ਜ਼ਰੂਰ ਕਰਾਉਂਗਾ ਇੱਕ ਵਾਰ ਫਿਰ ਤੋਂ। ਇਹ ਮਾਤਾ ਸਤੀ ਜੀ ਦਾ ਜਿਹੜਾ ਸਾਹਮਣੇ ਆ ਜੀ, ਅੱਖ ਤੇ ਜੀਭ ਇਸ ਮੰਦਿਰ 'ਚ ਚੜ੍ਹਦੀ ਹੈ ਜੀ। ਕਰੋ ਦਰਸ਼ਨ ਤੁਸੀਂ ਵੀ। ਬਾਕੀ ਚਲੋ ਦੋਸਤੋ ਹੁਣ ਨੈਕਸਟ ਅਸੀਂ ਦਿਖਾਉਂਦੇ ਆ ਸੰਧੂਰ, ਜਿੱਥੋਂ ਸੰਧੂਰ ਨਿਕਲਦਾ ਆ ਉਹ ਕਿਹੋ ਜਿਹੀ ਜਗ੍ਹਾ ਆ। ਮਾਤਾ ਚਿੰਤਪੁਰਨੀ ਦੀ ਇਹੀ ਜੀ ਕਿਰਪਾ ਆ ਇਸ ਪਹਾੜਾਂ ਦੇ ਵਿੱਚੋਂ। ਮੈਂ ਪਹਿਲਾਂ ਵੀ ਦੱਸਿਆ ਕਿੱਥੋਂ ਅੱਗੇ ਜਾ ਕੇ ਬਹੁਤ ਕੁਝ ਪਹਾੜਾਂ ਦੇ ਵਿੱਚ ਲੁਕੋਈ ਬੈਠੇ ਆ। ਆਪਾਂ ਚੱਲਦੇ ਆ ਅੱਗੇ ਤੇ ਜਾ ਕੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ ਸੰਧੂਰ ਦੇ। ਚਲੋ ਦੋਸਤੋ ਆਜੋ। ਵੀਰੇ ਕੀ ਕਹਿੰਦੇ ਸੀਗੇ
ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਸੀਗਾ ਕਿ ਜੋ ਵੀ ਕੋਈ ਗੂੰਗਾ ਹੈ, ਜਿਹਨੂੰ ਦੇਖਣੇ 'ਚ ਥੋੜ੍ਹੀ ਪ੍ਰੋਬਲਮ ਹੈ ਅਤੇ ਥਥਲਾ ਬੋਲਦਾ ਹੈ, ਅਗਰ ਉਹ ਸ਼ਰਧਾ ਨਾਲ ਇਸ ਮੰਦਰ 'ਚ ਆਊਗਾ,
ਜੀ? ਹਾਂਜੀ। ਗੁੰਗਾ ਹੋਵੇ, ਬੋਲਾ ਹੋਵੇ, ਅੰਨਾ ਹੋਵੇ, ਜਿਹੜਾ ਵੀ ਬੰਦਾ, ਹਾਂਜੀ, ਠੀਕ ਹੋ ਜਾਂਦਾ ਆ।
ਹਾਂਜੀ, ਸ਼ਰਧਾ ਨਾਲ ਇੱਥੇ ਆਏਗਾ, ਉਹ ਜ਼ਰੂਰ ਠੀਕ ਹੋ ਕੇ ਜਾਂਦਾ ਹੈ। ਹਾਂਜੀ।
ਠੀਕ ਹੈ ਜੀ।
ਜਿਹੜਾ ਇਹ ਮੰਦਿਰ ਆ ਨਾ, ਇਹ ਪ੍ਰਾਚੀਨ ਪੁਰਾਣਾ ਮੰਦਿਰ ਵਾ, ਤੁਸੀਂ ਦਰਸ਼ਨ ਕਰ ਲਓ। ਜਦੋਂ ਤੁਸੀਂ ਆਉਂਦੇ ਆ ਨਾ ਖੱਡ ਵੱਲ ਦੀ, ਇਹ ਮੰਦਿਰ ਆਉਂਦਾ ਆ ਲਾਸਟ ਦੇ ਵਿੱਚ। ਇਹ ਤੋਂ ਪਹਿਲਾਂ ਇੱਕ ਮੰਦਿਰ ਹੋਰ ਆ, ਤੁਸੀਂ ਭੁਲੇਖਾ ਨਾ ਖਾ ਜਾਓ ਕਿ ਉਹ ਮੰਦਿਰ ਵੀ ਇਹੀ ਸਤੀ ਮਾਤਾ ਜੀ ਦਾ ਮੰਦਿਰ ਆ। ਜਦੋਂ ਬਾਬਾ ਜੀ ਹੁਣੀ ਪਿੱਛੇ ਵੀ ਦੱਸਿਆ ਸੀਗਾ ਕਿ ਇਹ ਮੰਦਿਰ ਨੂੰ ਵੱਡਾ ਕਰਨ ਵਾਸਤੇ ਉਸ ਮੰਦਿਰ ਦੀ ਉਸਾਰੀ ਹੋਈ ਸੀ, ਹੈ ਨਾ ਵੀਰੇ?
ਹਾਂਜੀ ਹਾਂਜੀ।
ਇਦਾਂ ਹੀ ਆ ਜੀ। ਉਹ ਮੰਦਿਰ ਵੀ ਸਤੀ ਮਾਤਾ ਜੀ ਦਾ, ਪਰ ਸੰਧੂਰ ਇਹਨਾਂ ਪਹਾੜਾਂ ਚੋਂ ਨਿਕਲਦਾ ਆ। ਇਸ ਮੰਦਿਰ ਦੇ ਸਾਹਮਣੇ ਜਿਹੜਾ ਤੁਸੀਂ ਸਾਹਮਣੇ ਚੈੱਕ ਕਰ ਲਓ, ਇਹ ਮੰਦਿਰ ਵਾ ਜੀ। ਇਹਨਾਂ ਮੰਦਿਰਾਂ ਦੇ ਸਾਹਮਣੇ ਜਿਹੜੇ ਪਹਾੜ ਵਾ, ਉਹਨਾਂ ਚੋਂ ਸੰਧੂਰ ਨਿਕਲਦਾ ਆ। ਪਿੱਛੇ ਜਿਹੜਾ ਮੰਦਿਰ ਵਾ ਹੈਗਾ ਇਹੀ ਮੰਦਿਰ ਵਾ, ਪਰ ਉਹ ਮੰਦਿਰ ਮਤਲਬ ਉੱਥੇ ਸਿਰਫ ਇੱਕ ਵੈਸੇ ਆ ਬਣਾ ਖੁੱਲਾ ਮੰਦਿਰ ਬਣਾਇਆ ਆ। ਬੇਸਿਕਲੀ ਪੁਰਾਣਾ ਮੰਦਿਰ ਇਹੀ ਆ। ਉਹ ਤੋਂ ਪਿੱਛੇ ਇੱਕ ਇੱਧਰਲੇ ਪਾਸੇ ਮੈਂ ਪਹਿਲਾਂ ਵੀ ਦੱਸਿਆ ਸੜਕ ਜਾਂਦੀ ਹੈ। ਕਿਹੜਾ ਪਿੰਡ ਜਾਂਦਾ ਵੀਰੇ ਇੱਧਰ ਨੂੰ?
ਬੇੜ ਭਟੇੜ ਨੂੰ
ਬੇੜ ਪਟੇੜ ਨੂੰ ਜਾਂਦੀ ਹੈ। ਪੱਕੀ ਸੜਕ ਵਾ, ਨਾਲੇ ਪੱਕੀ ਸੜਕ ਆਉਂਦੀ ਹੈ, ਕੋਈ ਕੱਚਾ ਨਹੀਂ ਹੈਗਾ, ਕੋਈ ਖੱਡ ਵਾਲਾ ਰਸਤਾ ਨਹੀਂ ਹੈਗਾ, ਕਿਤੇ ਕੋਈ ਪਹਾੜ ਉੱਤਰ ਕੇ ਨਹੀਂ ਤੁਸੀਂ ਆਉਣਾ, ਕੁਛ ਨਹੀਂ ਇਦਾਂ ਦਾ ਹੈਗਾ। ਦੂਰ ਦੇ ਜਿਹੜਾ ਪਹਾੜਾਂ ਚੋਂ ਸੰਧੂਰ ਨਿਕਲਦਾ ਆ। ਤੇ ਬਾਕੀ ਇਹ ਮੰਦਿਰ ਦੀ ਹਿਸਟਰੀ ਸੀ ਜੋ ਬਾਈ ਜੀ ਹੁਣੀ ਦੱਸੀ ਆ ਕਿ ਜਦੋਂ ਇੱਥੋਂ ਇੱਕ ਜੋ ਮੈਂ ਪਹਿਲਾਂ ਵੀ ਇੱਕ ਰੀਲ ਐਡ ਕੀਤੀ ਆ ਕਿ ਜੋ ਬਾਈ ਜੀ ਹੁਣੀ ਦੱਸਿਆ ਸੀਗਾ ਕਿ ਮਾਤਾ ਸਤੀ ਹੋਏ ਆ ਤੇ ਲੋਕਾਂ ਦੀ ਸ਼ਰਧਾ, ਇਹ ਕਹਿੰਦੇ ਪਹਾੜ ਕਦੀ ਵੀ ਹਨਾ ਫਿਸਲਦੇ ਨਹੀਂ ਹੈਗੇ। ਬਾਕੀ ਸਾਹਮਣੇ ਜਿੱਥੋਂ ਸੰਧੂਰ ਨਿਕਲਦਾ ਆ ਪਹਾੜਾਂ ਚੋਂ, ਉਹ ਵੀ ਚੈੱਕ ਕਰਾਉਂਦੇ ਆ। ਵੀਰੇ ਸਾਰਾ ਸਾਲ ਇੱਦਾਂ ਨਿਕਲਦਾ ਸੰਧੂਰ ਜੀ?
ਹਾਂਜੀ,
ਅੱਛਾ ਜੀ, ਕਦੀ ਨਹੀਂ ਰੁਕਿਆ ਹਨਾ?
ਕਦੇ ਨਹੀਂ ਰੁਕਿਆ।
ਠੀਕ ਹੈ ਜੀ। ਉਹ ਦੂਜੇ ਪਾਸੇ ਵੀ ਮੰਦਿਰ ਵਾ ਇੱਕ, ਇਹ ਵੱਡਾ ਮੰਦਿਰ ਨਾ ਉਹ ਹੁੰਦਾ।
ਕਿੱਧਰ? ਹਾਂਜੀ, ਉਹ ਥੱਲੇ ਹੀ ਆ।
ਅੱਛਾ, ਇਹ ਸੰਧੂਰ ਆ ਜੀ। ਲਓ ਜੀ ਕਰੋ ਦਰਸ਼ਨ। ਅੱਛਾ, ਇਹ ਸੰਧੂਰ ਨਿਕਲਦਾ ਵੀਰੇ।
ਹਾਂਜੀ।
ਓਕੇ, ਹਾਂ ਲਓ ਜੀ, ਆ ਸੰਧੂਰ ਨਿਕਲਦਾ ਪਹਾੜ ਚੋਂ। ਜਿੱਦਾਂ ਇਹ ਇੱਕ ਥਾਂ ਹੀ ਆ ਜਾਂ ਅਲੱਗ-ਅਲੱਗ ਥਾਂ ਤੇ ਵੀ ਨਿਕਲਦਾ ਵੀਰੇ ਇਦਾਂ?
ਨਹੀਂ, ਇੱਥੇ ਨਿਕਲਦਾ ਜ਼ਿਆਦਾ।
ਇੱਥੇ ਨਿਕਲਦਾ ਨਾ।
ਹਾਂਜੀ
ਠੀਕ ਆ ਜੀ। ਇਹ ਕਿੰਨੇ ਜਿੰਨੇ ਕੁ ਸਾਲ ਉਦੋਂ ਤੋਂ ਇੱਦਾਂ ਨਿਕਲਦਾ ਜੀ?
ਹਾਂਜੀ, ਉਦੋਂ ਤੋਂ ਨਿਕਲਦਾ।
ਠੀਕ ਆ ਜੀ। ਲਓ ਦੋਸਤੋ, ਤੁਸੀਂ ਵੀ ਕਰੋ ਦਰਸ਼ਨ ਸੰਧੂਰ ਦੇ।